ਬਾਜ ਵਾਲੇ ਬਾਬਾ ਜੀ ਮੌਜੂਦ ਹੋਏ ਨੇ। ਬਾਬਾ ਜੀ, ਇਹ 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 ਬਾਜ ਕਿੱਥੋਂ ਲਿਆ ਜੀ ਆਪ ਜੀ ਨੇ?
ਇਹ ਕਲਗੀਧਰ ਪਾਤਸ਼ਾਹ Guru Gobind Singh ji ਕੋਲੋਂ। ਮਹਾਰਾਜ ਸਾਹਿਬ ਦਾ ਥੰਮ ਆ ਗੁਰੂ ਤੇਗ ਬਹਾਦਰ ਸਾਹਿਬ ਦਾ, ਉਹਨੂੰ ਜੱਫੀ ਪਾ ਕੇ ਹਰ ਕੋਈ ਮੰਗਦਾ।
ਖੁੱਲ ਗਏ ਮਾੜਾ ਖੁੱਲ ਗਏ। ਹੂੰ ਹਾਂ ਜੀ
ਅਸੀਂ ਜੱਫੀ ਪਾ ਕੇ ਮੰਗਿਆ, ਮਹਾਰਾਜ ਬਾਜ ਦਿਓ, ਤੇ ਇੱਥੇ ਆਏ ਤੇ ਮਹਾਰਾਜ ਨੇ ਬਾਜ ਭੇਜ ਦਿੱਤਾ।
ਜੀ। ਵਾਹ।
ਕਲਗੀਧਰ ਪਾਤਸ਼ਾਹ ਨੇ ਬਾਜ ਦਿੱਤਾ। ਇਹ ਇਹ ਹੀ ਖਾ ਖੁਰਾਕ, ਇਹਨੇ ਮੀਟ ਹੀ ਖਾਣਾ, ਹੋਰ ਕੋਈ ਸ਼ੇਰ ਆ ਹੋਰ ਕੋਈ ਚੀਜ਼ ਨਹੀਂ ਖਾਂਦਾ ਇਹ।
ਇਹਦੀ ਖੁਰਾਕ ਖਰੂਕ ਦਾ ਕੀ ਹਿਸਾਬ ਕਿਤਾਬ ਹੈ ਜੀ?
ਕਿ
ਇਹ ਤੁਹਾਡੀ ਆਵਾਜ਼ ਨੂੰ ਸਮਝਦਾ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ
ਵਾਹ ਸਮਝਦਾ ਜੀ, ਉਸ ਤਰ੍ਹਾਂ ਇਹਨੂੰ ਆਖੀਏ ਗੁਰਬਾਜ ਬੋਲ Waheguru Waheguru, ਫਿਰ ਸਵੇਰੇ ਬੋਲਦਾ ਏ।
ਵਾਹ। ਸੋ ਸੰਗਤ ਜੀ, ਤਸਵੀਰਾਂ ਤੁਹਾਡੀ ਸਕਰੀਨ ਤੇ ਚੱਲ ਰਹੀਆਂ ਹੋਣਗੀਆਂ ਕਿ ਘੋੜਸਵਾਰ ਗੱਤਕੇ ਵਾਲੇ ਸਿੰਘਾਂ ਨੇ ਅੱਜ ਪੂਰੇ ਜਾਹੋ ਜਲਾਲ ਦੇ ਨਾਲ ਇਹ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ, ਸਾਡੇ ਨਾਲ ਬਾਜ ਵਾਲੇ ਬਾਬਾ ਜੀ ਮੌਜੂਦ ਹੋਏ ਨੇ। ਬਾਬਾ ਜੀ, ਇਹ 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 ਬਾਜ ਕਿੱਥੋਂ ਲਿਆ ਜੀ ਆਪ ਜੀ ਨੇ?
ਇਹ ਕਲਗੀਧਰ ਪਾਤਸ਼ਾਹ Guru Gobind Singh ji ਕੋਲੋਂ।
ਵਾਹ।
ਪਟਨੇ ਸਾਹਿਬ ਗਏ ਸਾਢੇ ਤਿੰਨ ਸੌ ਸਾਲੇ ਤੇ।
ਥੋੜਾ ਪਿੱਛੇ ਭਾਈ, ਥੋੜਾ ਪਿੱਛੇ। ਹਾਂਜੀ, ਖੁੱਲ ਗਏ ਮਾੜਾ ਖੁੱਲ ਗਏ।
ਮਹਾਰਾਜ ਸਾਹਿਬ ਦਾ ਥੰਮ ਆ ਗੁਰੂ ਤੇਗ ਬਹਾਦਰ ਸਾਹਿਬ ਦਾ, ਉਹਨੂੰ ਜੱਫੀ ਪਾ ਕੇ ਹਰ ਕੋਈ ਮੰਗਦਾ।
ਹੂੰ ਹਾਂ ਜੀ
ਅਸੀਂ ਜੱਫੀ ਪਾ ਕੇ ਮੰਗਿਆ, ਮਹਾਰਾਜ ਬਾਜ ਦਿਓ, ਤੇ ਇੱਥੇ ਆਏ ਤੇ ਮਹਾਰਾਜ ਨੇ ਬਾਜ ਭੇਜ ਦਿੱਤਾ ਤੇ ਬਾਜ ਆ ਗਿਆ।
ਜੀ। ਵਾਹ।
ਕਲਗੀਧਰ ਪਾਤਸ਼ਾਹ ਨੇ ਬਾਜ ਦਿੱਤਾ। ਇਹ ਇਹ ਹੀ ਖਾ ਖੁਰਾਕ, ਇਹਨੇ ਮੀਟ ਹੀ ਖਾਣਾ, ਹੋਰ ਕੋਈ ਸ਼ੇਰ ਆ ਹੋਰ ਕੋਈ ਚੀਜ਼ ਨਹੀਂ ਖਾਂਦਾ ਇਹ।
ਇਹਦੀ ਖੁਰਾਕ ਖਰੂਕ ਦਾ ਕੀ ਹਿਸਾਬ ਕਿਤਾਬ ਹੈ ਜੀ? ਅੱਛਾ ਜੀ।
ਹਾਂ, ਇਹਨੂੰ ਛੱਡ ਦਈਦਾ, ਇਹ ਸ਼ਿਕਾਰ ਕਰ ਲੈਂਦਾ ਆਪਦਾ, ਤੇ ਜੇ ਨਾ ਛੱਡੀਏ ਫਿਰ ਇਹਨੂੰ ਲਿਆਣ ਕੇ ਪਾ ਦਈਦਾ।
ਹਾਂ, ਤੇ ਇਹ ਇਹ ਜਦੋਂ ਤੁਸੀਂ ਛੱਡਦੇ ਜੇ ਆਪਣੇ ਆਪ ਫੇਰ ਤੁਹਾਡੇ ਕੋਲ ਆ ਜਾਂਦਾ?
ਆ ਜਾਂਦਾ, ਕਈ ਵਾਰੀ ਦਸ ਦਸ ਦਿਨ ਨਹੀਂ ਆਉਂਦਾ। ਹਾਂ, ਤੇ ਫੇਰ ਆ ਜਾਂਦਾ ਵਾ।
ਅੱਛਾ, ਤੇ ਘੁੰਮ ਘੰਮ ਕੇ ਫੇਰ ਆ ਜਾਂਦਾ ਜੀ।
ਹਾਂਜੀ, ਇਸ ਕਰਕੇ
ਇਹ ਤੁਹਾਡੀ ਆਵਾਜ਼ ਨੂੰ ਸਮਝਦਾ ਵੀ ਜਿਸ ਤਰ੍ਹਾਂ ਜਿਸ ਤਰ੍ਹਾਂ ਜੀ।
ਵਾਹ ਸਮਝਦਾ, ਗੱਲਬਾਤ ਵੀ ਸਮਝਦਾ।
ਹਾਂ, ਕੋਈ ਗੱਲ ਕਰਕੇ ਵਿਖਾਓਗੇ?
ਹਾਂਜੀ, ਇਹ ਹੁਣ ਤੇ ਆ ਤੇ ਜ਼ਿਆਦੀ ਭੀੜ ਚ ਹੈ ਨਾ ਉਹ।
ਦਰਿਆ।
ਹਾਂਜੀ, ਉਸ ਤਰ੍ਹਾਂ ਇਹਨੂੰ ਆਖੀਏ ਗੁਰਬਾਜ ਬੋਲ Waheguru Waheguru, ਫਿਰ ਸਵੇਰੇ ਬੋਲਦਾ ਏ।
ਵਾਹ ਜੀ, ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲਬਾਤ ਕਰਨ ਲਈ।
ਹਾਂਜੀ ਹਾਂਜੀ ਹਾਂਜੀ, ਧੰਨਵਾਦ।
ਸੋ ਸੰਗਤ ਜੀ, ਅੱਜ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਪੂਰੇ ਖਾਲਸਾ ਜਾਹੋ ਜਲਾਲ ਦੇ ਵਿੱਚ ਭਰੀ ਹੋਈ ਹੈ। ਤਸਵੀਰਾਂ ਤੁਹਾਡੀ ਸਕਰੀਨ ਤੇ ਕੁਝ ਚੱਲ ਰਹੀਆਂ ਹੋਣਗੀਆਂ। ਸਿੰਘਾਂ ਨੇ ਆਪਣੇ ਘੋੜ ਘੋੜ ਦੌੜ ਦੇ ਨਾਲ ਸੰਗਤਾਂ ਦਾ ਮਨੋਰੰਜਨ ਕੀਤਾ। ਗੱਤਕੇ ਵਾਲੇ ਸਿੰਘਾਂ ਨੇ ਆਪਣੇ ਜਾਹੋ ਜਲਾਲ ਦੇ ਨਾਲ ਪੂਰਾ ਇੱਕ ਮਾਹੌਲ ਜਿਹੜਾ ਉਹ ਵੱਖਰਾ ਸਿਰਜ ਦਿੱਤਾ। ਤੇ ਅੱਜ ਇਹ ਦੁਨੀਆ ਦੇ ਵਿੱਚ ਲੋਕ ਅੱਜ ਦੀ ਸ਼ਤਾਬਦੀ ਦਾ ਦਿਨ ਜਿਹੜਾ ਲੋਕ ਦੁਨੀਆ ਦੇ ਵਿੱਚ ਰਹਿੰਦੀ ਦੁਨੀਆ ਤੱਕ ਯਾਦ ਕਰਨਗੇ, ਕਿਉਂਕਿ ਸਮਾਂ ਜਿਹੜਾ ਕਿਤੇ ਐਡੀ ਲੰਮੀ ਉਮਰ ਨਹੀਂ ਹੁੰਦੀ। ਅੱਜ ਆਪਾਂ ਸਾਢੇ ਪੰਜ ਸੌ ਸਾਲਾਂ ਮਨਾਇਆ, ਉਸ ਤੋਂ ਬਾਅਦ ਛੇ ਸੌ ਸਾਲਾਂ ਮਨਾਇਆ ਜਾਵੇਗਾ, ਪਤਾ ਨਹੀਂ ਕਿਸੇ ਨੇ ਵੇਖਣਾ ਕਿ ਨਹੀਂ ਵੇਖਣਾ, ਪਰ ਅੱਜ ਜੋ ਇਸ ਧਰਤੀ ਦੇ ਉੱਤੇ ਲੋਕ ਗਵਾਹ ਬਣੇ ਨੇ, ਉਹ ਉਹਨਾਂ ਦੇ ਚਰਨ ਮੁਬਾਰਕ ਨੇ, ਉਹ ਲੋਕ ਉਹ ਸਰੀਰ ਮੁਬਾਰਕ ਨੇ ਜਿਨ੍ਹਾਂ ਨੇ ਇਸ ਧਰਤੀ ਦੇ ਉੱਪਰ ਅੱਜ ਆ ਕੇ ਤੇ ਆਪਣੀ ਹਾਜ਼ਰੀ ਲਵਾਈ ਹੈ, ਗਵਾਹ ਬਣੇ ਨੇ ਇਸ ਬਹੁਤ ਵੱਡੇ ਸਮਾਗਮ ਦੇ। ਸੋ ਸ਼੍ਰੋਮਣੀ ਕਮੇਟੀ ਦਾ ਇਹ ਉਪਰਾਲਾ ਬਹੁਤ ਵੱਡਾ ਸੀ। ਅੱਜ ਪੂਰੀ ਗੋਇੰਦਵਾਲ ਸਾਹਿਬ ਦੀ ਪਵਿੱਤਰ ਧਰਤੀ ਤੋਂ ਅਸੀਂ ਲਾਈਵ ਤਸਵੀਰਾਂ ਸਵੇਰ ਤੋਂ ਹੀ ਤੁਹਾਨੂੰ ਦਿਖਾ ਰਹੇ ਹਾਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਵੱਧ ਤੋਂ ਵੱਧ ਸੰਗਤਾਂ ਤੱਕ ਇਹ ਮੈਸੇਜ ਆਵੇ ਕਿ ਸਾਢੇ ਚਾਰ ਸੌ ਸਾਲਾ ਆਪਾਂ ਅੱਜ ਮਨਾਇਆ ਤੇ ਆਉਣ ਵਾਲੇ ਸਮੇਂ ਵਿੱਚ ਪੰਜ ਸੌ ਸਾਲਾ, ਸਾਢੇ ਪੰਜ ਸੌ ਸਾਲਾ, ਛੇ ਸੌ ਸਾਲਾ ਇਸੇ ਤਰ੍ਹਾਂ ਮਨਾਈਆਂ ਜਾਣਗੀਆਂ ਸ਼ਤਾਬਦੀਆਂ, ਤੇ ਜਿਹੜੀਆਂ ਸੰਗਤਾਂ ਗਵਾਹ ਬਣੀਆਂ ਨੇ, ਬਹੁਤ ਬਹੁਤ ਮੁਬਾਰਕ ਉਹਨਾਂ ਸੰਗਤਾਂ ਨੂੰ। ਸੋ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਜੁੜੇ ਰਹੋ ਸਾਡੇ ਨਾਲ Surkhab Tv। ਧੰਨਵਾਦ।